ਜੀ, ਮੈਂ ਧੰਨਵਾਦ ਕਰਦਾ ਸ਼ਿਵਜੀ ਦਾ, ਐਸਐਸਡੀ ਸਭਾ ਦਾ ਤੇ ਸਾਰੀਆਂ ਜਿੰਨੀਆਂ ਵੀ ਸਭਾ ਅੱਜ ਇੱਥੇ ਬਰਨਾਲੇ ਦੀਆਂ ਸੰਸਥਾਵਾਂ, ਸਾਰਿਆਂ ਨੇ ਪਹੁੰਚ ਕੇ ਬਹੁਤ ਮਾਣ ਸਨਮਾਨ ਦਿੱਤਾ ਤੇ ਸਾਰਿਆਂ ਨੇ ਇਸ ਗੱਲ ਦੀ ਖੁਸ਼ੀ ਜਿਹੜੀ ਆ ਉਹ ਸਾਂਝੀ ਕੀਤੀ ਕਿ ਬਰਨਾਲੇ ਦੀ ਤਰੱਕੀ ਹੋਈ ਤੇ ਬਰਨਾਲਾ ਨਗਰ ਨਗਰ ਨਿਗਮ ਜਿਹੜਾ ਉਹ ਬਣਿਆ ਤੇ ਪਹਿਲੀਆਂ ਕਹਿ ਲਓ ਵੀ ਪੰਜਾਬ ਦੇ ਚੌਦਾਂ ਸ਼ਹਿਰਾਂ ਦੇ ਵਿੱਚ ਆ ਗਿਆ। ਤੇ ਸਾਰਿਆਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਕਿਉਂਕਿ ਪਹਿਲਾਂ ਵੀ ਸਾਰਿਆਂ ਨਾਲ ਜਦੋਂ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਕਿ ਬਰਨਾਲੇ ਨੂੰ ਨਗਰ ਨਿਗਮ ਬਣਾਉਣਾ, ਉਦੋਂ ਵੀ ਸਾਰੇ ਬੜੇ ਪੋਜ਼ੀਟਿਵ ਸੀ, ਕਹਿੰਦੇ ਸੀਗੇ ਵੀ ਬਣ ਜੇ ਤਾਂ ਚਲੋ ਸ਼ਹਿਰ ਦੀ ਤਰੱਕੀ ਹੋਊਗੀ। ਤੇ ਅੱਜ ਵੀ ਸਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਸ਼ਹਿਰ ਦੀ ਤਰੱਕੀ ਲਈ, ਸ਼ਹਿਰ ਦੀ ਖੁਸ਼ੀ ਲਈ ਅੱਜ ਸਾਰੇ ਪਹੁੰਚੇ। ਅਸੀਂ ਸਾਰਿਆਂ ਨੇ ਖੁਸ਼ੀ ਸਾਂਝੀ ਕੀਤੀ ਹੈ। ਮੈਂ ਸਾਰੀਆਂ ਸੰਸਥਾਵਾਂ ਦਾ, ਮੈਂਬਰਾਂ ਦਾ, ਜਿਹੜੇ ਅਹੁਦੇਦਾਰ ਹੈ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ ਮੈਂ ਸਟੇਜ ਤੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਤੇ ਮੈਂ ਹੁਣ ਤੁਹਾਨੂੰ ਵੀ ਕਹੂੰਗਾ ਕਿ ਪਹਿਲਾਂ ਵੀ ਹਮੇਸ਼ਾ ਮੈਂ ਡਿਵੈਲਪਮੈਂਟ ਦੀ ਜਿਹੜੀ ਰਾਜਨੀਤੀ ਹੈ, ਤਰੱਕੀ ਦੀ ਰਾਜਨੀਤੀ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਹੋਰ ਵੀ ਜਿਹੜੇ ਬਰਨਾਲੇ ਦੇ ਅਧੂਰੇ ਕੰਮ ਨੇ, ਡਿਵੈਲਪਮੈਂਟ ਦੇ ਕੰਮ ਨੇ, ਉਹ ਅਸੀਂ ਜਿਹੜੇ ਸਿਰੇ ਆ ਉਹ ਚਾੜਾਂਗੇ।
ਜਿਵੇਂ ਕਿ ਇੱਥੇ ਉਹ ਲਿਆਤਾ ਗਿਆ ਤੇ ਮੈਡੀਕਲ ਹੋਸਪਿਟਲ ਦੇ ਵੀ ਕੁਛ ਆਉਣ ਦੇ ਅਸਾਰ ਹੈਗੇ ਆ ਜੀ, ਜਿਵੇਂ ਸਾਰੇ ਲੀਡਰ ਕਹਿੰਦੇ ਸੀ ਕਿ ਤੁਸੀਂ ਲਿਆਉਣ ਦੀ ਕੋਸ਼ਿਸ਼ ਕਰੋਗੇ ਜੀ?
ਦੇਖੋ ਦੇਖੋ ਕੋਸ਼ਿਸ਼ ਤਾਂ ਹਰੇਕ ਚਲੋ ਬੰਦਾ ਕੋਸ਼ਿਸ਼ ਕਰਦਾ, ਪਰ ਮੈਂ ਅੰਦਰ ਸਟੇਜ ਤੋਂ ਵੀ ਜ਼ਿਕਰ ਕੀਤਾ ਕਿ ਸਾਡੀ ਕੋਸ਼ਿਸ਼ ਹੈ, ਕੱਲ੍ਹ ਨੂੰ ਮੀਟਿੰਗ ਵੀ ਹੈ ਤੇ ਹੋਪਫੁਲੀ ਸਾਰਾ ਕੁਝ ਜਿਹੜਾ ਪੋਜ਼ੀਟਿਵ ਹੈ ਉਹ ਰਵੇ। ਇਸ ਨੂੰ ਲੈ ਕੇ ਕੱਲ੍ਹ ਸਿਹਤ ਮੰਤਰੀ ਨਾਲ ਮੀਟਿੰਗ।
ਵੀਰ ਜੀ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਬਿੱਲਾ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਚੱਲ ਰਹੀ ਹੈ, ਕਿਸ ਤਰੀਕੇ ਦਾ ਮਾਹੌਲ ਹੈ, ਕਿਸ ਤਰੀਕੇ ਦਾ ਰੁਝਾਨ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ?
ਦੇਖੋ, ਮੈਂ ਹੁਣ ਪਿੰਡਾਂ ਚੋਂ ਹੋ ਕੇ ਆਇਆ ਜੀ, ਬੜਾ ਪੋਜ਼ੀਟਿਵ ਮਾਹੌਲ ਹੈ ਤੇ ਅਸੀਂ ਆਪਣੇ ਕੰਮਾਂ ਦੇ ਸਿਰ ਤੇ ਸਾਰੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ। ਮੈਂ ਤਾਂ ਹਰ ਜਗ੍ਹਾ ਜਾ ਕੇ ਕਹਿਣਾ ਵੀ ਤੁਸੀਂ ਕੰਮਾਂ ਦਾ ਕੰਪੈਰੀਜ਼ਨ ਕਰ ਲਓ, ਆਪਣੇ ਪਿੰਡਾਂ 'ਚ ਫੰਡਾਂ ਦਾ ਕੰਪੈਰੀਜ਼ਨ ਕਰ ਲਓ। ਬਰਨਾਲੇ 'ਚ ਹੁਣ ਮੈਂ ਜਿੱਥੇ ਜਿੱਥੇ ਜਾ ਰਿਹਾ, ਜਿਹੜੇ ਪਿੰਡਾਂ 'ਚ ਵੀ ਪਿਛਲੇ ਪੰਜ ਸਾਲ ਦੇ ਪਲਾਨ 'ਚ ਜਦੋਂ ਕਾਂਗਰਸ ਸੀ ਉਦੋਂ ਕਿੰਨੇ ਫੰਡ ਆਏ, ਉਦੋਂ ਪਹਿਲਾਂ ਅਕਾਲੀ ਦਲ ਸੀ ਪੰਜ ਸਾਲ, ਵੈਸੇ ਤਾਂ ਦਸ ਸਾਲ ਰਹੇ, ਪੰਜ ਸਾਲ ਦਾ ਲਾਸਟ ਵਾਲਾ ਉਹਨਾਂ ਦਾ ਕੰਪੈਰੀਜ਼ਨ ਕਰ ਲਓ ਤੇ ਆਹ ਸਾਢੇ ਸਾਢੇ ਤਿੰਨ ਸਾਲ ਦਾ ਦੇਖ ਲਓ। ਜੇ ਸਾਢੇ ਤਿੰਨ ਸਾਲ 'ਚ ਉਦੋਂ ਪੰਜ ਗੁਣਾ ਵੱਧ ਨਹੀਂ ਆਏ ਤਾਂ ਸਾਨੂੰ ਵੋਟ ਨਾ ਪਾਇਓ। ਮੈਂ ਪੰਜ ਗੁਣਾ ਦਾ ਕੰਪੈਰੀਜ਼ਨ ਕਰ ਰਿਹਾ, ਕਿਉਂਕਿ ਜਿੱਥੇ ਅਸੀਂ ਪੰਜ ਕਰੋੜ ਦਿੱਤਾ ਤਾਂ ਉਹਨਾਂ ਦੇ ਪਿਛਲੇ ਪੰਜ ਸਾਲ 'ਚ ਵੀਹ ਲੱਖ ਰੁਪਈਆ ਵੀ ਨਹੀਂ ਸੀ ਆਇਆ, ਤੇ ਮੈਂ ਤਾਂ ਫਿਰ ਵੀ ਕਹਿਣਾ ਵੀ ਜੇ ਕਰੋੜ ਵੀ ਆਇਆ ਤਾਂ ਵੀ ਉਹਨਾਂ ਨੂੰ ਪਾ ਦਿਓ। ਪਰ ਸਾਰੇ ਪਿੰਡਾਂ 'ਚ ਤਕਰੀਬਨ ਦਸ ਦਸ ਵੀਹ ਵੀਹ ਗੁਣਾ ਜ਼ਿਆਦਾ ਫੰਡ ਹੈ ਜਿਹੜੇ ਇਸ ਇਲਾਕੇ ਦੇ ਵਿੱਚ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਬਰਨਾਲੇ ਨੂੰ ਦਿੱਤੇ ਹੈ। ਤੇ ਉਹਨਾਂ ਡਿਵੈਲਪਮੈਂਟ ਦੇ ਕੰਮਾਂ ਕਰਕੇ, ਨਹਿਰੀ ਪਾਣੀ ਕਰਕੇ, ਛੱਪੜਾਂ ਦਾ ਨਵੀਨੀਕਰਨ ਕਰਕੇ, ਬਿਜਲੀ ਕਰਕੇ, ਇਹਨਾਂ ਸਾਰੇ ਕੰਮਾਂ ਜੋ ਸੜਕਾਂ ਬਰਨਾਲੇ 'ਚ ਬਣ ਰਹੀਆਂ, ਉਹਨਾਂ ਕੰਮਾਂ ਕਰਕੇ ਲੋਕਾਂ 'ਚ ਪੋਜ਼ੀਟਿਵਿਟੀ ਹੈ ਤੇ ਲੋਕ ਇਹੋ ਕਹਿ ਰਹੇ ਆ ਵੀ ਤੁਹਾਡੇ ਕੰਮਾਂ ਦੇ ਕਰਕੇ ਤੁਹਾਨੂੰ ਵੋਟ ਪਾਉਣੀ ਹੈ।
ਬਹੁਤ ਘੱਟ ਹੈ ਜੀ, ਮਤਲਬ ਪਿੰਡਾਂ ਦੀ ਜਿਹੜੀ ਗਿਣਤੀ ਹੈ ਆਪਣੇ ਡਿਸਟ੍ਰਿਕਟ ਦੇ ਹਿਸਾਬ ਨਾਲ ਬਹੁਤ ਘੱਟ ਹੈ। ਕੀ ਉਹਦਾ ਵੀ ਕੋਈ ਕਰ ਰਹੇ ਹੋ ਤੁਸੀਂ ਵੀ ਆਪਣਾ ਇਹ ਵਧੇ ਜੀ?
ਦੇਖੋ ਜੀ, ਜੇ ਕਿਸੇ ਹੋਰ ਜ਼ਿਲ੍ਹੇ ਦੀ ਕੋਈ ਤੋੜ-ਫੋੜ ਹੁੰਦੀ ਹੈ, ਕਿਉਂਕਿ ਹੁਣ ਮਲੇਰਕੋਟਲਾ ਵੀ ਨਵਾਂ ਜ਼ਿਲ੍ਹਾ ਜਿਹੜਾ ਬਣਿਆ, ਉਹ ਵੀ ਬੜਾ ਜਿਹੜਾ ਛੋਟਾ ਜ਼ਿਲ੍ਹਾ ਹੈਗਾ, ਉਹਨਾਂ ਦੀ ਵੀ ਇਹ ਡਿਮਾਂਡ ਹੈ। ਪਰ ਅਸੀਂ ਆਉਣ ਵਾਲੇ ਸਮੇਂ 'ਚ, ਹਾਂ ਠੀਕ ਹੈ, ਕੁਛ ਜਿਵੇਂ ਲੁਧਿਆਣੇ ਦਾ ਜਿਹੜਾ ਦਿਹਾਤੀ ਏਰੀਆ ਹੈਗਾ, ਉਹਨਾਂ ਨੂੰ ਵੀ ਲੁਧਿਆਣਾ ਜ਼ਿਲ੍ਹਾ ਦੂਰ ਪੈਂਦਾ, Barnala ਜ਼ਿਲ੍ਹਾ ਨੇੜੇ ਹੈ। ਕਈ ਤਾਂ ਉੱਥੋਂ ਪਿੰਡਾਂ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਮੰਡੀ ਵੀ Barnala ਲੱਗਦੀ ਹੈ। ਵੈਸੇ ਵੀ ਜਿਹੜੇ ਆਪਣੀ ਕਹਿ ਲਓ ਵੀ ਖਰੀਦੋ ਫਰੋਖਤ ਲਈ ਕੋਈ ਜੇ ਰੂਟੀਨ ਦੇ ਮਤਲਬ ਕਿ ਘਰ ਦਾ ਸਮਾਨ ਲੈਣ ਲਈ ਵੀ ਕਈ ਲੋਕ ਆ ਜਿਹੜੇ ਉਹ ਬਰਨਾਲੇ ਆਉਂਦੇ ਆ, ਅਤੇ ਉਹਨਾਂ ਨੂੰ ਪ੍ਰਸ਼ਾਸਨਿਕ ਸਰਕਾਰੀ ਕੰਮਾਂ ਲਈ ਵੀ ਬਰਨਾਲੇ ਆਉਣਾ ਸੌਖਾ। ਜ਼ਰੂਰ ਆਉਣ ਵਾਲੇ ਸਮੇਂ 'ਚ, ਕਿਉਂਕਿ ਪੰਜਾਬ ਸਰਕਾਰ ਦਾ ਅਖਤਿਆਰ ਹੈ, ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਜੇ ਕੋਈ ਪਿੰਡ ਨੇ, ਕਿਉਂਕਿ ਪਿੰਡਾਂ ਦੀ ਸਹਿਮਤੀ ਵੀ ਲੈਣੀ ਪਊਗੀ ਵੀ ਜਿਹੜੇ ਇੱਧਰ ਪੈ ਸਕਣ।
ਸਭ ਤੋਂ ਪਹਿਲਾਂ ਅਸੀਂ ਜੇ ਪਾਰਟੀਬਾਜ਼ੀ ਨੂੰ ਉੱਠ ਕੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਅਸੀਂ ਬਰਨਾਲੇ ਦੇ ਵਾਸੀ ਹਾਂ, ਅਸੀਂ ਬਰਨਾਲੇ ਦੇ ਨਾਗਰਿਕ ਹਾਂ ਤੇ ਬਰਨਾਲੇ ਦੇ ਵਿੱਚ ਜੇ ਕੋਈ ਵੀ ਵੱਡੀ ਸਹੂਲਤ ਆਉਂਦੀ ਹੈ ਤਾਂ ਉਹਨੂੰ ਸਰਾਹੁਣਾ ਸਾਡਾ ਹੱਕ ਬਣਦਾ। ਤਾਂ ਉਸੇ ਪ੍ਰੋਗਰਾਮ ਦੇ ਵਿੱਚ ਅੱਜ ਬਰਨਾਲੇ ਦੀਆਂ ਸਾਰੀਆਂ ਸੰਸਥਾਵਾਂ ਨੇ ਮਿਲ ਕੇ ਸਾਡੇ ਮਾਨਯੋਗ ਮੀਤ ਹੇਅਰ ਜੀ, ਐਮਪੀ ਜਿਹੜੇ ਸਾਡੇ ਹਲਕੇ ਦੇ ਹੈਗੇ ਨੇ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹਨਾਂ ਦੇ ਯਤਨਾਂ ਕਰਕੇ ਹੀ ਜਿਹੜਾ ਹੈਗਾ Barnala ਮਿਊਨਿਸਪੈਲਿਟੀ ਤੋਂ ਕਾਰਪੋਰੇਸ਼ਨ ਦਾ ਦਰਜਾ ਜਿਹੜਾ ਹੈਗਾ ਸਾਡੇ ਸੰਸਥਾ ਨੂੰ ਮਿਲਿਆ। ਜੇ ਸੰਸਥਾਵਾਂ ਦੀ ਗੱਲ ਕਰਾਂ ਤਾਂ ਸਾਡੇ ਸਨਾਤਨ ਧਰਮ ਸਭਾ, Barnala ਵੈਲਫੇਅਰ ਕਲੱਬ, ਅਰੋੜਾ ਬੰਦ ਸਭਾ, Aastha welfare society, lion club Barnala main, lion club Barnala supreme, Brahman Sabha, Ram Rajya colony, district chamber ਜਿਹੜਾ ਹੈਗਾ ਤੇ ਹੋਰ ਬਹੁਤ ਸਾਰੀਆਂ ਜਿਵੇਂ ਸ਼ੈਲਰ ਐਸੋਸੀਏਸ਼ਨ ਸੀ, ਕਾਫੀ ਆਰਗੇਨਾਈਜੇਸ਼ਨ ਜਿਹੜੀਆਂ ਆਈਆਂ ਹੋਈਆਂ ਸੀ, ਜਿਨ੍ਹਾਂ ਨੇ ਜਿਹੜਾ ਹੈਗਾ ਅੱਜ ਮੀਤ ਬਾਈ ਨੂੰ ਜਿਹੜਾ ਹੈਗਾ ਅੱਜ ਸਨਮਾਨਿਤ ਕੀਤਾ ਇਸ ਮੁੱਦੇ ਦੇ ਉੱਪਰ।
ਲੱਗਦਾ ਵੀ ਬਹੁਤ ਵੱਡੀ ਜਿਹੜੀ ਮੰਗ ਸੀਗੀ ਸ਼ਹਿਰ ਦੀ, ਅੱਜ ਪੂਰੀ ਹੋਈ ਹੈ, ਜਿਸ ਨੂੰ ਲੈ ਕੇ ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ।
ਦੇਖੋ, ਮੈਨੂੰ ਲੱਗਦਾ ਹੈਗਾ ਜਦੋਂ ਮੈਂ ਆਮ ਐਜ਼ ਏ ਨਾਗਰਿਕ ਜਦੋਂ ਸੋਚਦਾ ਹੈਗਾ ਤਾਂ ਬਹੁਤ ਵੱਡੀ ਗੱਲ ਆ, ਕਿਉਂਕਿ ਬਰਨਾਲੇ ਦੇ ਵਿੱਚ ਲੋਕਾਂ ਦੇ ਜੀਵਨ ਦਾ ਜਿਹੜਾ ਪੱਧਰ ਹੈਗਾ ਉਹ ਉੱਚਾ ਹੋਣਾ, ਲੋਕਾਂ ਨੂੰ ਵੱਧ ਸਹੂਲਤਾਂ ਮਿਲਣਗੀਆਂ, ਇਨਵੈਸਟਮੈਂਟ ਜਿਹੜੀ ਹੈਗੀ ਆ, ਗ੍ਰਾਂਟ ਜਿਹੜੀ ਹੈਗੀ ਆ ਉਹ ਕਾਰਪੋਰੇਸ਼ਨ ਦੇ ਦਰਜੇ ਨਾਲ ਵੱਧ ਆਉਣੀ ਆ। ਜਿਵੇਂ ਜ਼ਿਲ੍ਹਾ ਬਣਨ ਦੇ ਨਾਲ ਜਿਹੜਾ ਹੈਗਾ ਕਿੰਨੇ ਦਫ਼ਤਰ, ਕਿੰਨੇ ਡਿਪਾਰਟਮੈਂਟ ਜਿਹੜੇ ਹੈਗੇ ਇੱਥੇ ਆਏ, ਜਿੱਥੇ ਲੋਕਾਂ ਨੂੰ ਕਿੰਨੇ ਸੰਗਰੂਰ ਜਾਣਾ ਪੈਂਦਾ ਸੀ ਪਹਿਲਾਂ, ਤਾਂ ਕਈ ਵਾਰ ਤਾਂ ਉਹਨਾਂ ਨੂੰ ਮੋਗਾ ਜਾਂ ਬਠਿੰਡਾ ਜਾਣਾ ਪੈਂਦਾ ਸੀ, ਕਈ ਤਾਂ ਡਿਪਾਰਟਮੈਂਟ ਉੱਥੇ ਵੀ ਨਹੀਂ ਸੀ। ਤਾਂ ਇਹ ਬਹੁਤ ਵੱਡੀ ਇੱਕ ਉਪਲਬਧੀ ਹੈਗੀ ਆਪਣੇ ਆਪ ਦੇ ਵਿੱਚ। ਔਰ ਸਾਨੂੰ ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਪਾਰਟੀ, ਮੈਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਇਹ ਮੈਟਰ ਨਹੀਂ ਕਰਦਾ, ਮੈਟਰ ਇਹ ਕਰਦਾ ਵੀ ਮੈਂ ਬਰਨਾਲੇ 'ਚ ਰਹਿਣ ਵਾਲਾ ਹਾਂ ਕਿ ਨਹੀਂ ਹਾਂ। ਜੇ ਬਰਨਾਲੇ 'ਚ ਰਹਿਣ ਵਾਲਾ ਹਾਂ ਤਾਂ ਜੇ ਬਰਨਾਲੇ 'ਚ ਕੋਈ ਚੰਗੀ ਚੀਜ਼ ਹੁੰਦੀ ਹੈ ਤਾਂ ਉਹਨਾਂ ਯਤਨਾਂ ਨੂੰ ਜ਼ਰੂਰ ਸਾਨੂੰ ਜਿਹੜਾ ਹੈਗਾ ਕੰਪਲੀਮੈਂਟ ਕਰਨਾ ਚਾਹੀਦਾ।